ਅੱਜ ਅਸੀਂ ਜ਼ਿੰਦਗੀ ਬਾਰੇ ਗੱਲ ਕਰ ਰਹੇ ਹਾਂ ਅਤੇ ਅਸੀਂ ਤੁਹਾਡੇ ਲਈ ਜ਼ਿੰਦਗੀ ਨਾਲ ਸੰਬੰਧਿਤ ਕੁਝ ਖਾਸ ਗੱਲਾਂ ਲੈ ਕੇ ਆਏ ਹਾਂ। ਪੰਜਾਬੀ ਵਿੱਚ ਇਹ ਸਾਰੇ ਜੀਵਨ ਦੇ ਹਵਾਲੇ ਨਾ ਸਿਰਫ ਤੁਹਾਨੂੰ ਜ਼ਿੰਦਗੀ ਨੂੰ ਸਮਝਣ ਦਾ ਮੌਕਾ ਦੇਣਗੇ, ਸਗੋਂ ਤੁਹਾਨੂੰ ਜ਼ਿੰਦਗੀ ਵਿੱਚ ਅੱਗੇ ਵਧਣ ਲਈ ਵੀ ਉਤਸ਼ਾਹਿਤ ਕਰਨਗੇ। ਆਓ ਜਾਣਦੇ ਹਾਂ। ਜ਼ਿੰਦਗੀ ਵਿੱਚ ਕਾਮਯਾਬੀ ਹੱਥ ਦੀਆਂ ਲਕੀਰਾਂ ਦੇ ਨਾਲ ਨਹੀਂ, ਮੱਥੇ ਦੇ ਪਸੀਨੇ ਨਾਲ ਮਿਲਦੀ ਹੈ। ਜ਼ਿੰਦਗੀ ਮਿੱਠੀ ਬਣਾਉਣ ਦੇ ਲਈ ਅਕਸਰ ਸਹੀ ਸਮੇਂ 'ਤੇ ਕੌੜਾ ਘੁੱਟ ਪੀਣਾ ਜ਼ਰੂਰੀ ਹੁੰਦਾ ਹੈ। ਕੁਝ ਹਾਸਲ ਕਰਨ ਦੀ ਤਮੰਨਾ ਤਾਂ ਪਰਬਤ ਦੀ ਉਚਾਈ ਵੀ ਛੋਟੀ ਲੱਗਣ ਲੱਗ ਜਾਂਦੀ ਹੈ। ਜ਼ਿੰਦਗੀ ਵਿੱਚ ਹਾਰ ਜਿੱਤ ਤਾਂ ਹੁੰਦੀ ਰਹਿੰਦੀ ਹੈ, ਅਸੀਂ ਕੋਸ਼ਿਸ਼ ਵੀ ਨਾ ਕਰੀਏ, ਇਹ ਚੰਗੀ ਗੱਲ ਨਹੀਂ ਹੈ। ਇਹ ਯਾਦ ਰੱਖੋ ਕਿ ਚੰਗੇ ਸਮੇਂ ਲਈ ਬੁਰੇ ਸਮੇਂ 'ਤੇ ਜਿੱਤ ਹਾਸਲ ਕਰਨੀ ਪੈਂਦੀ ਹੈ। ਜਿਹੜਾ ਇਨਸਾਨ ਮਾੜੇ ਸਮੇਂ ਵਿੱਚ ਮਿਹਨਤ ਕਰਦਾ ਰਹਿੰਦਾ ਹੈ, ਉਸ ਦਾ ਬੁਰਾ ਸਮਾਂ ਵੀ ਚੰਗੇ ਸਮੇਂ ਵਿੱਚ ਬਦਲ ਜਾਂਦਾ ਹੈ। ਸਫਲਤਾ ਦੇ ਕੱਪੜੇ ਬਣੇ ਬਣਾਏ ਨਹੀਂ ਮਿਲਦੇ, ਉਹਨਾਂ ਨੂੰ ਸੀਣ ਵਾਸਤੇ ਮਿਹਨਤ ਦਾ ਧਾਗਾ ਜ਼ਰੂਰੀ ਹੈ। ਜਦੋਂ ਕੋਈ ਤੁਹਾਡੀ ਨਕਲ ਕਰਨ ਲੱਗ ਜਾਵੇ ਤਾਂ ਸਮਝੋ ਤੁਸੀਂ ਸਫਲ ਹੋ ਰਹੇ ਹੋ। ਅਗਰ ਆਪਣੀ ਵੀ ਬੁਰਾਈ ਖਤਮ ਕਰਨਾ ਚਾਹੁੰਦੇ ਹੋ ਤਾਂ ਆਪਣੇ ਅੰਦਰ ਚੰਗੇ ਵਿਚਾਰ ਗ੍ਰਹਿਣ ਕਰੋ ਤੇ ਬੁਰੇ ਵਿਚਾਰਾਂ ਨੂੰ ਬਾਹਰ ਕੱਢ ਕੇ ਸੁੱਟ ਦਿਓ। ਜਿਹੜਾ ਬੰਦਾ ਹਰ ਸਮੇਂ ਦੁੱਖਾਂ ਦਾ ਰੋਣਾ ਰੋਂਦਾ ਹੈ, ਉਸ ਦੇ ਦਰਵਾਜ਼ੇ 'ਤੇ ਖੜ੍ਹਾ ਸੁੱਖ ਬਾਹਰ ਤੋਂ ਹੀ ਮੁੜ ਜਾਂਦਾ ਹੈ। ਜਿਸ ਕੋਲ ਉਮੀਦ ਹੈ, ਆਸ ਹੈ, ਉਹ ਜ਼ਿੰਦਗੀ ਦੇ ਹਰ ਇਮਤਿਹਾਨ ਵਿੱਚ ਪਾਸ ਹੈ। ਰਸਤੇ ਕਦੇ ਖਤਮ ਨਹੀਂ ਹੁੰਦੇ, ਪਰ ਲੋਕ ਹਿੰਮਤ ਹਾਰ ਜਾਂਦੇ ਹਨ। ਜੇਕਰ ਤੁਸੀਂ ਸਫ਼ਰ ਸ਼ੁਰੂ ਹੀ ਕਰ ਦਿੱਤਾ ਹੈ, ਅੱਧੇ ਸਫ਼ਰ ਤੋਂ ਮੁੜਨਾ ਠੀਕ ਨਹੀਂ ਹੋ ਸਕਦਾ। ਵਾਪਸ ਮੁੜਨ ਵਿੱਚ ਜਿੰਨਾ ਸਮਾਂ ਲੱਗੇਗਾ, ਮੰਜ਼ਿਲ ਤੱਕ ਪਹੁੰਚਣ ਵਿੱਚ ਉਸ ਤੋਂ ਵੀ ਘੱਟ ਸਮਾਂ ਲੱਗੇਗਾ। ਸਫਲਤਾ ਦਾ ਦੀਵਾ ਸਖਤ ਮਿਹਨਤ ਨਾਲ ਹੀ ਜਗਦਾ ਹੈ। ਕਾਮਯਾਬ ਹੋਣ ਵਾਸਤੇ ਇਕੱਲੇ ਹੀ ਅੱਗੇ ਵਧਣਾ ਪੈਂਦਾ ਹੈ। ਜਦੋਂ ਤੁਸੀਂ ਕਾਮਯਾਬ ਹੋਣ ਲੱਗਦੇ ਹੋ, ਲੋਕ ਤੁਹਾਡੀਆਂ ਲੱਤਾਂ ਖਿੱਚਣ ਲਈ ਤਿਆਰ। ਆਪਣੇ ਕੰਮ ਵਿੱਚ ਇੰਨੇ ਮਸਤ ਹੋ ਜਾਓ ਕਿ ਕਿਸੇ ਦੀ ਬੁਰਾਈ ਕਰਨ ਦਾ ਸਮਾਂ ਹੀ ਨਾ ਲੱਗੇ। ਜੋ ਸਮਾਂ ਬੀਤ ਗਿਆ, ਉਸ ਬਾਰੇ ਸੋਚਣਾ ਨਹੀਂ ਚਾਹੀਦਾ। ਜੋ ਮਿਲ ਗਿਆ, ਉਸ ਨੂੰ ਖੋਣਾ ਨਹੀਂ ਚਾਹੀਦਾ। ਸਫਲਤਾ ਉਸ ਨੂੰ ਹੀ ਮਿਲਦੀ ਹੈ ਜੋ ਸਮਾਂ ਅਤੇ ਹਾਲਾਤ ਦੇਖ ਕੇ ਰੋਂਦੇ ਨਹੀਂ। ਚੱਲ ਰਹੇ ਹੋ, ਪਿੱਛੇ ਰਹਿ ਗਏ ਹੋ ਤਾਂ ਹੌਸਲਾ ਹਾਰਨ ਦੀ ਜ਼ਰੂਰਤ ਨਹੀਂ, ਕਿਉਂਕਿ ਤੁਸੀਂ ਹਾਲੇ ਵੀ ਉਹਨਾਂ ਹਜ਼ਾਰਾਂ ਲੋਕਾਂ ਤੋਂ ਅੱਗੇ ਹੋ ਜਿਨ੍ਹਾਂ ਨੇ ਹਜੇ ਤੱਕ ਕਾਮਯਾਬੀ ਵੱਲ ਇੱਕ ਕਦਮ ਵੀ ਨਹੀਂ ਵਧਾਇਆ। ਰੱਬ ਨੇ ਹਰ ਇਨਸਾਨ ਨੂੰ ਹੀਰੇ ਦੀ ਤਰ੍ਹਾਂ ਤਰਾਸ਼ ਕੇ ਭੇਜਿਆ ਹੈ, ਪਰ ਦੁਨੀਆ ਉਸੇ ਦੀ ਹੀ ਕਦਰ ਕਰਦੀ ਹੈ ਜੋ ਮਿਹਨਤ ਦੀ ਭੱਠੀ ਵਿੱਚ ਤਪ ਕੇ ਨਿਕਲਿਆ ਹੋਵੇ। ਅਸਫਲਤਾ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਅਸਫਲਤਾ ਇੱਕ ਮੌਕਾ ਹੈ ਗਲਤੀ ਨੂੰ ਸੁਧਾਰਨ ਦਾ। ਜੇਕਰ ਜ਼ਿੰਦਗੀ ਵਿੱਚ ਕਦੇ ਹਾਰ ਦਾ ਸਾਹਮਣਾ ਕਰਨਾ ਪਵੇ ਤਾਂ ਇਹ ਸੋਚ ਕੇ ਨਿਰਾਸ਼ ਨਹੀਂ ਹੋਣਾ ਕਿ ਮੈਂ ਹਾਰ ਗਿਆ, ਕਿਉਂਕਿ ਇਨਸਾਨ ਜ਼ਿੰਦਗੀ ਵਿੱਚ ਤਾਂ ਜਿੱਤ ਹਾਸਲ ਕਰਦਾ ਹੈ ਜਾਂ ਫਿਰ ਹਾਰ ਤੋਂ ਸਿੱਖਿਆ ਹਾਸਲ ਕਰਦਾ ਹੈ।
ਕਦੇ ਨਾ ਹਾਰਨ ਵਾਲੇ ਇਨਸਾਨ ਨਾਲੋਂ ਉਸ ਇਨਸਾਨ ਦੇ ਹੌਸਲੇ ਜ਼ਿਆਦਾ ਮਜ਼ਬੂਤ ਹੁੰਦਾ ਹੈ, ਜੋ ਇਨਸਾਨ ਬਾਰ-ਬਾਰ ਹਾਰਨ ਦੇ ਬਾਵਜੂਦ ਵੀ ਆਪਣੇ ਪੈਰਾਂ 'ਤੇ ਖੜ੍ਹਾ ਹੋ ਜਾਂਦਾ ਹੈ। ਅਸਫਲਤਾ ਜਾਣਬੁੱਝ ਕੇ ਕੀਤੀ ਜਾਣ ਵਾਲੀ ਗਲਤੀ ਨਹੀਂ ਹੁੰਦੀ, ਬਲਕਿ ਗਲਤੀਆਂ ਨੂੰ ਸੁਧਾਰਨ ਦਾ ਇੱਕ ਮੌਕਾ ਹੁੰਦਾ ਹੈ। ਜਦੋਂ ਕੋਈ ਇਨਸਾਨ ਆਉਣ ਵਾਲੇ ਮੁਸ਼ਕਲ ਸਮੇਂ ਦਾ ਸਾਹਮਣਾ ਕਰਦਾ ਹੈ ਤਾਂ ਉਹ ਮਾਨਸਿਕ ਅਤੇ ਸਰੀਰਕ ਤੌਰ 'ਤੇ ਮਜ਼ਬੂਤ ਹੋ ਜਾਂਦਾ ਹੈ। ਸਫਲਤਾ ਦੇ ਰਸਤੇ ਜਦੋਂ ਵੀ ਅੱਗੇ ਵਧੋਗੇ ਤਾਂ ਤੁਹਾਡੇ ਅੱਗੇ ਕੋਈ ਨਾ ਕੋਈ ਮੁਸੀਬਤ ਚੁਣੌਤੀ ਬਣ ਕੇ ਆਵੇਗੀ। ਸਫਲਤਾ ਸਾਡੀ ਪਹਿਚਾਣ ਦੁਨੀਆ ਨਾਲ ਕਰਵਾਉਂਦੀ ਹੈ, ਅਸਫਲਤਾ ਸਾਨੂੰ ਸਾਡੀ ਗਲਤੀਆਂ ਦੱਸਦੀ ਹੈ। ਹਾਰ ਉਦੋਂ ਨਹੀਂ ਹੁੰਦੀ ਜਦੋਂ ਸਰੀਰ ਤੋਂ ਹਾਰ ਜਾਂਦਾ ਹੈ, ਹਾਰ ਉਦੋਂ ਹੁੰਦੀ ਹੈ ਜਦੋਂ ਉਹ ਮਨ ਤੋਂ ਹਾਰ ਜਾਂਦਾ ਹੈ।
ਸੋ ਜ਼ਿੰਦਗੀ ਦੀਆਂ ਸੱਚੀਆਂ ਅਤੇ ਕਾਮਯਾਬੀ ਅਤੇ ਸਿਹਤਮੰਦ ਗੱਲਾਂ ਅਤੇ ਹੋਰ ਪੰਜਾਬੀ ਘਰੇਲੂ ਨੁਸਖੇ ਜਾਣਨ ਲਈ ਆਪਣੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ। ਧੰਨਵਾਦ ਜੀ।